ਹੋਰ ਅ, ਅਹੁਦੇ ਵਾਸਤੇ ਚੁਣਿਆ ਜਾਂਦਾ ਹੈ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਵਾਸਤੇ ਮੈਂ ਚੁਣਿਆ ਗਿਆ ਲੁਧਿਆਣੇ ਤੋਂ। ਫਿਰ ਮੈਂ ਆਪਦਾ ਅਸਤੀਫਾ ਜਿਹੜਾ ਹੈਗਾ ਉਹ ਅੱਜ ਸਪੀਕਰ ਸਾਹਿਬ ਨੂੰ ਦੇਣ ਵਾਸਤੇ ਆਇਆ, ਕਿਉਂਕਿ ਇਸ ਅ, ਵਿਧਾਨ ਸਭਾ ਦੀ ਪੌੜੀਆਂ ਚੜ੍ਹਨ ਵਾਸਤੇ ਬੜਾ ਤਸੱਦਦ ਕੀ- ਅ, ਬੜਾ ਜਦੋਜਹਿਦ ਕੀਤੀ ਗਈ ਮੈਨੂੰ ਲੱਗਦਾ, ਔਰ ਸੱਚੇ ਪਾਤਸ਼ਾਹ ਨੇ ਬਹੁਤ ਅਪਾਰ ਕੀਤਾ ਅਪਾਰ ਕਿਰਪਾ ਕੀਤੀ ਮੇਰੇ ਤੇ। ਔਰ ਦੋ ਹਜ਼ਾਰ ਬਾਰਾਂ ਜਦੋਂ ਮੈਂ ਸਭ ਤੋਂ ਛੋਟੀ ਉਮਰ ਸੀ, ਤੇਤੀ ਵਰਿਆਂ ਦਾ ਸੀਗਾ, ਮੈਨੂੰ ਇਸ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦਾ ਮੌਕਾ ਮਿਲਿਆ। ਔਰ ਮੈਂ ਜਿੰਨਾ ਕੁ ਮੇਰੇ 'ਚ ਜਾਨ ਸੀ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਦੇ ਮੁਤਾਬਕ ਬਖੂਬੀ ਨਾਲ ਆਪਦਾ ਜਿਹੜਾ ਸਮਾਂ ਇੱਥੇ ਨਿਭਾਇਆ। ਮੇਰਾ ਖਿਆਲ ਤਕਰੀਬਨ ਤਕਰੀਬਨ ਸਾਢੇ ਬਾਰਾਂ ਸਾਲ ਇਸ ਵਿਧਾਨ ਸਭਾ 'ਚ ਅ, ਗੁਜ਼ਾਰੇ ਹੈ। ਹੁਣ ਦੇਸ਼ ਦੀ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲਿਆ ਹੈ। ਅ, ਵਾਹਿਗੁਰੂ ਮਿਹਰ ਕਰਨ ਕਿ ਉੱਥੇ ਜਾ ਕੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕੀਏ, ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦੀ ਆਵਾਜ਼ ਉਠਾ ਸਕੀਏ। ਸੋ ਇਸ ਕਰਕੇ ਅੱਜ ਮੈਂ ਤੇ ਬਾਜਵਾ ਸਾਹਿਬ ਤੇ ਸੰਧੂ ਸਾਹਿਬ ਤੇ ਹੋਰ ਮੇਰੇ ਸਾਥੀ ਮੋਹਿਤ ਜੀ ਹਰੀ ਤੇ ਮੁਨੀਸ਼ ਜੀ, ਮੈਡਮ ਸਾਡੇ ਇੰਦੂ ਜੀ, ਅਸੀਂ ਸਾਰੇ ਇਕੱਠੇ ਹੋਏ ਸੀ ਘਰੇ ਉੱਥੇ ਆਫਿਸ ਦੇ ਵਿੱਚ, ਤੇ ਅਸੀਂ ਆਖਿਆ ਚ- ਕਿਉਂ ਨਾ ਜਾ ਕੇ ਅਸਤੀਫਾ ਦੇ ਕੇ ਆਈਏ, ਕਿਉਂਕਿ ਬਹੁਤ ਵੱਡਾ ਰੁਤਬਾ ਹੈ ਵਿਧਾਨ ਸਭਾ ਦਾ ਔਰ ਬਹੁਤ ਮਾਣ ਬਖਸ਼ਿਆ ਹੈ। ਸੋ ਇਸ ਕਰਕੇ ਸਪੀਕਰ ਸਾਹਿਬ ਨੂੰ ਸ- ਆਪਦਾ ਰੈਜ਼ਿਗਨੇਸ਼ਨ ਦੇਣ ਵਾਸਤੇ ਆਏ। ਹੋਰ ਅ, ਅਹੁਦੇ ਵਾਸਤੇ ਚੁਣਿਆ ਜਾਂਦਾ ਹੈ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਵਾਸਤੇ ਮੈਂ ਚੁਣਿਆ ਗਿਆ ਲੁਧਿਆਣੇ ਤੋਂ। ਫਿਰ ਮੈਂ ਆਪਦਾ ਅਸਤੀਫਾ ਜਿਹੜਾ ਹੈਗਾ ਉਹ ਅੱਜ ਸਪੀਕਰ ਸਾਹਿਬ ਨੂੰ ਦੇਣ ਵਾਸਤੇ ਆਇਆ, ਕਿਉਂਕਿ ਇਸ ਅ, ਵਿਧਾਨ ਸਭਾ ਦੀ ਪੌੜੀਆਂ ਚੜ੍ਹਨ ਵਾਸਤੇ ਬੜਾ ਤਸੱਦਦ ਕੀ- ਅ, ਬੜਾ ਜਦੋਜਹਿਦ ਕੀਤੀ ਗਈ ਮੈਨੂੰ ਲੱਗਦਾ, ਔਰ ਸੱਚੇ ਪਾਤਸ਼ਾਹ ਨੇ ਬਹੁਤ ਅਪਾਰ ਕੀਤਾ ਅਪਾਰ ਕਿਰਪਾ ਕੀਤੀ ਮੇਰੇ ਤੇ। ਔਰ ਦੋ ਹਜ਼ਾਰ ਬਾਰਾਂ ਜਦੋਂ ਮੈਂ ਸਭ ਤੋਂ ਛੋਟੀ ਉਮਰ ਸੀ, ਤੇਤੀ ਵਰਿਆਂ ਦਾ ਸੀਗਾ, ਮੈਨੂੰ ਇਸ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦਾ ਮੌਕਾ ਮਿਲਿਆ। ਔਰ ਮੈਂ ਜਿੰਨਾ ਕੁ ਮੇਰੇ 'ਚ ਜਾਨ ਸੀ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਦੇ ਮੁਤਾਬਕ ਬਖੂਬੀ ਨਾਲ ਆਪਦਾ ਜਿਹੜਾ ਸਮਾਂ ਇੱਥੇ ਨਿਭਾਇਆ। ਮੇਰਾ ਖਿਆਲ ਤਕਰੀਬਨ ਤਕਰੀਬਨ ਸਾਢੇ ਬਾਰਾਂ ਸਾਲ ਇਸ ਵਿਧਾਨ ਸਭਾ 'ਚ ਅ, ਗੁਜ਼ਾਰੇ ਹੈ। ਹੁਣ ਦੇਸ਼ ਦੀ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲਿਆ ਹੈ। ਅ, ਵਾਹਿਗੁਰੂ ਮਿਹਰ ਕਰਨ ਕਿ ਉੱਥੇ ਜਾ ਕੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕੀਏ, ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦੀ ਆਵਾਜ਼ ਉਠਾ ਸਕੀਏ। ਸੋ ਇਸ ਕਰਕੇ ਅੱਜ ਮੈਂ ਤੇ ਬਾਜਵਾ ਸਾਹਿਬ ਤੇ ਸੰਧੂ ਸਾਹਿਬ ਤੇ ਹੋਰ ਮੇਰੇ ਸਾਥੀ ਮੋਹਿਤ ਜੀ ਹਰੀ ਤੇ ਮੁਨੀਸ਼ ਜੀ, ਮੈਡਮ ਸਾਡੇ ਇੰਦੂ ਜੀ, ਅਸੀਂ ਸਾਰੇ ਇਕੱਠੇ ਹੋਏ ਸੀ ਘਰੇ ਉੱਥੇ ਆਫਿਸ ਦੇ ਵਿੱਚ, ਤੇ ਅਸੀਂ ਆਖਿਆ ਚ- ਕਿਉਂ ਨਾ ਜਾ ਕੇ ਅਸਤੀਫਾ ਦੇ ਕੇ ਆਈਏ, ਕਿਉਂਕਿ ਬਹੁਤ ਵੱਡਾ ਰੁਤਬਾ ਹੈ ਵਿਧਾਨ ਸਭਾ ਦਾ ਔਰ ਬਹੁਤ ਮਾਣ ਬਖਸ਼ਿਆ ਹੈ। ਸੋ ਇਸ ਕਰਕੇ ਸਪੀਕਰ ਸਾਹਿਬ ਨੂੰ ਸ- ਆਪਦਾ ਰੈਜ਼ਿਗਨੇਸ਼ਨ ਦੇਣ ਵਾਸਤੇ ਆਏ। ਹੋਰ ਅ, ਅਹੁਦੇ ਵਾਸਤੇ ਚੁਣਿਆ ਜਾਂਦਾ ਹੈ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਵਾਸਤੇ ਮੈਂ ਚੁਣਿਆ ਗਿਆ।